ਬੰਧਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਬੰਧਨ ਜਿਹੜੇ ਨੇ, ਜਿਨ੍ਹਾਂ ਨੇ ਵਿਸ਼ੇ ਵਿਕਾਰਾਂ ਨੂੰ ਉਸ ਨੂੰ ਘੇਰਿਆ ਹੋਇਆ ਹੈ, ਇਹ ਸਾਰੇ ਬੰਧਨ ਮਹਾਰਾਜ ਕੱਟ ਦਿੰਦੇ ਨੇ।
ਨਾਨਕ ਭਗਤੀ ਨਾਮ ਸਮਾਇ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਉਂ ਭਗਤੀ ਕਰਨ ਵਾਲਾ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਨ ਵਾਲਾ, ਨਾਮ ਜਪਣ ਵਾਲਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਸਤਿਗੁਰਾਂ ਦੀ ਕਿਰਪਾ ਹੋਈ, ਆਪ ਸਮੂਹ ਸੰਗਤਾਂ ਨੇ 20ਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਸਰਵਣ ਕੀਤੀ ਆ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਅੱਜ ਤੀਸਰੀ ਪੌੜੀ ਦੇ ਵਿੱਚ, 20ਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਵਿੱਚ ਕੀ ਸਾਨੂੰ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਨਿਰਮਲ ਮਤ ਲਈ। ਸੇਵਕ ਕੀ ਮਨਸਾ ਪੂਰੀ ਭਈ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਸੇਵਕ ਕੀ ਮਨਸਾ, ਸੇਵਕ ਦੀ, ਉਸ ਜਨ ਦੀ, ਉਸ ਭਗਤ ਦੀ, ਜਿਨ੍ਹਾਂ ਪਰਮੇਸ਼ਰ ਨੂੰ ਅਰਾਧਿਆ ਸੀ, ਪਰਮੇਸ਼ਰ ਦੀ ਬੰਦਗੀ ਕੀਤੀ ਸੀ, ਪਰਮੇਸ਼ਰ ਦੇ ਹੁਕਮ ਦੇ ਵਿੱਚ ਰਹੇ, ਸਤਿਗੁਰ ਫਰਮਾਉਂਦੇ ਨੇ ਸੇਵਕ ਕੀ ਮਨਸਾ ਪੂਰੀ ਭਈ, ਭਾਵ ਕਿ ਉਸ ਦੀ ਮਨਸਾ ਇੱਛਾ ਪੂਰੀ ਹੋਈ ਹੈ, ਜਿਸ ਨੇ ਸਤਿਗੁਰੂ ਸਾਹਿਬਾਂ ਜੀ ਤੋਂ ਪਾਪਾਂ ਦੀ ਮੈਲ ਤੋਂ ਨਿਰਮਲ ਉਜਲ ਕਰਨ ਵਾਲੀ ਮੱਤ, ਨਿਰਮਲ ਮੱਤ ਲੈ ਲਈ ਆ।
ਸਤਿਗੁਰ ਤੇ ਨਿਰਮਲ ਮਤ ਲਈ।
ਸਤਿਗੁਰਾਂ ਤੋਂ ਉਹਨਾਂ ਨਿਰਮਲ ਮੱਤ ਲੈ ਕੇ ਸਾਰੀਆਂ ਇੱਛਾ ਮਨਸਾ ਪੂਰੀਆਂ ਕਰ ਲਈਆਂ ਹਨ।
ਜਨ ਕੋ ਪ੍ਰਭ ਹੋਇਓ ਦਿਆਲ।
ਸਤਿਗੁਰ ਫਰਮਾਉਂਦੇ ਹਨ ਕਿ ਜਿਸ ਗੁਰਮੁਖ ਜਨ ਦੇ ਉੱਤੇ ਪ੍ਰਭੂ ਹਾਏ ਵਾਹਿਗੁਰੂ ਦਿਆਲ ਹੋ ਜਾਵੇ,
ਸੇਵਕ ਕੀਨੋ ਸਦਾ ਨਿਹਾਲ।
ਫਿਰ ਉਸ ਸੇਵਕ ਨੂੰ, ਆਪਣੇ ਜਨ ਨੂੰ, ਆਪਣੇ ਦਾਸ ਨੂੰ ਹਮੇਸ਼ਾ ਵਾਸਤੇ ਨਿਹਾਲ ਵੀ ਆਨੰਦ, ਪ੍ਰਸੰਨ, ਖੁਸ਼ੀਆਂ ਕਾ ਬਖਸ਼ ਦਿੰਦਾ ਹੈ ਤੇ ਨਿਹਾਲ ਕਰ ਦਿੰਦਾ ਹੈ।
ਬੰਧਨ ਕਾਟ ਮੁਕਤ ਜਨ ਭਇਆ।
ਸਤਿਗੁਰ ਫਰਮਾਉਂਦੇ ਹਨ ਵੀ ਉਹ ਜਨ ਸੇਵਕ ਹਉਮੈ ਮਮਤਾ ਆਦਿ ਬੰਧਨਾਂ ਤੋਂ ਕੱਟ ਵੀ ਮਹਾਰਾਜ ਸਤਿਗੁਰ ਕਿਰਪਾ ਕਰ ਦਿੰਦੇ ਨੇ। ਉਹਦੇ ਸਾਰੇ ਹਉਮੈ ਦੇ ਬੰਧਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਬੰਧਨ ਜਿਹੜੇ ਨੇ, ਜਿਨ੍ਹਾਂ ਨੇ ਵਿਸ਼ੇ ਵਿਕਾਰਾਂ ਨੂੰ ਉਸ ਨੂੰ ਘੇਰਿਆ ਹੋਇਆ ਹੈ, ਇਹ ਸਾਰੇ ਬੰਧਨ ਮਹਾਰਾਜ ਕੱਟ ਦਿੰਦੇ ਨੇ ਤੇ ਸੰਸਾਰ ਮੁਕਤ ਭਇਆ ਵੀ ਹੋ ਗਿਆ, ਵੀ ਮੁਕਤ ਜਨ ਭਇਆ, ਬੰਧਨ ਕਾਟ ਮੁਕਤ ਜਨ ਭਇਆ। ਤੇ ਸਤਿਗੁਰ ਫਰਮਾਉਂਦੇ ਹਨ, ਫਿਰ ਸੰਸਾਰ ਸਮੁੰਦਰ ਤੋਂ ਉਹ ਮੁਕਤ ਹੋ ਜਾਂਦਾ ਹੈ।
ਜਨਮ ਮਰਨ ਦੁਖ ਭਰਮ ਗਿਆ।
ਤੇ ਜੰਮਣ ਮਰਨ ਦਾ ਦੁੱਖ ਜਿਹੜਾ ਭਰਮ ਸੀ, ਉਹ ਵੀ ਸਤਿਗੁਰ ਫਰਮਾਉਂਦੇ ਹਨ ਕਿ ਪੰਜ ਪ੍ਰਕਾਰ ਦਾ ਭਰਮ, ਗਿਆਨ ਆਦਿ ਸਭ ਕੁਝ ਮਿਟ ਜਾਂਦਾ ਹੈ।
ਇਛ ਪੁੰਨੀ ਸਰਧਾ ਸਭ ਪੂਰੀ।
ਇੱਛਾ ਪੂਰਨ ਕਰਨ ਵਾਲਾ ਵਾਹਿਗੁਰੂ ਦਾ ਨਾਮ ਹੈ। ਪਰਮੇਸ਼ਰ ਨੇ ਆਪਣੇ ਪਿਆਰੇ ਦੀ ਪਦਾਰਥਾਂ ਦੀ ਇੱਛਾ ਚਾਹਤ ਵੀ ਪੂਰੀ ਕੀਤੀ ਆ। ਸ਼ਰਧਾ ਸੀ ਸੰਗਤ ਦਰਸ਼ਨ ਦੀ, ਉਹ ਵੀ ਪੂਰੀ ਕਰ ਦਿੱਤੀ ਅਤੇ ਆਪਣੀ ਪ੍ਰਾਪਤੀ ਦੀ ਵੀ ਸ਼ਰਧਾ ਵੀ ਪੂਰੀ ਕਰ ਦਿੱਤੀ। ਤੇ ਸਾਰਿਆਂ ਦੀਆਂ ਸਤਿਗੁਰ ਖੁਆਇਸ਼ਾਂ ਪੂਰੀਆਂ ਕਰਨ ਵਾਲੇ ਪਰਮੇਸ਼ਰ ਨੇ।
ਰਵ ਰਹਿਆ ਸਤ ਸੰਗ ਹਜੂਰੀ।
ਤੇ ਸਤਿਗੁਰ ਜੀ ਰਵ ਰਹਿਆ ਭਾਵ ਕਿ ਹਰ ਇੱਕ ਥਾਂ ਉਹ ਵਿਆਪਕ ਹੈ ਤੇ ਸਦ ਸੰਗ ਹਜੂਰੀ, ਤੇ ਸਦਾ ਹੀ ਆਪਣੇ ਸੇਵਕਾਂ ਦੇ ਨਿਕਟ ਵਸਦਾ ਹੈ।
ਜਿਸ ਕਾ ਸਾਥ ਤਿਨ ਲਿਆ ਮਿਲਾਇ।
ਜਿਸ ਹਰੀ ਵਾਹਿਗੁਰੂ ਦਾ ਸੇਵਕ ਬਣਿਆ ਸੀ, ਉਸ ਵਾਹਿਗੁਰੂ ਨੇ ਆਪਣੇ ਨਾਲ ਮਿਲਾ ਲਿਆ।
ਨਾਨਕ ਭਗਤੀ ਨਾਮ ਸਮਾਇ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਉਂ ਭਗਤੀ ਕਰਨ ਵਾਲਾ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਨ ਵਾਲਾ, ਨਾਮ ਜਪਣ ਵਾਲਾ, ਉਹ ਸਤਿਗੁਰਾਂ ਦੇ ਵਿੱਚ ਹੀ ਆਪ ਅਕਾਲ ਪੁਰਖ ਵਿੱਚ ਸਮਾ ਜਾਂਦਾ ਹੈ, ਭੇਦ ਹੋ ਜਾਂਦਾ ਹੈ। ਸੋ ਆਪ ਸਮੂਹ ਸੰਗਤਾਂ ਨੇ 20ਵੀਂ ਅਸ਼ਟਪਦੀ ਦੀ ਤੀਸਰੀ ਪੌੜੀ, ਤੀਸਰਾ ਪਦਾ ਸਰਵਣ ਕੀਤਾ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।